ਚੋਰਾਂ ਤੇ ਲੁਟੇਰਿਆਂ ਦੀ ਸਰਕਾਰ ਨੂੰ ਇਸ ਚੀਜ਼ ਤੋਂ ਡਰ ਲੱਗਣ ਲੱਗ ਪਿਆ ਕਿ ਪੰਜਾਬ ਦੇ ਲੋਕ ਜਦੋਂ ਸਾਨੂੰ ਸਵਾਲ ਪੁੱਛਣਗੇ ਕਿ ਜਿਹੜੇ ਮੂੰਹ ਨਾਲ ਮੁੱਖ ਮੰਤਰੀ ਆਪ ਕਹਿੰਦਾ ਰਿਹਾ ਕਿ ਰਾਜਨੀਤਿਕ ਲੋਕਾਂ ਤੋਂ ਲੋਕ ਸਵਾਲ ਪੁੱਛਣ ਕਿ ਤੁਸੀਂ ਵਿਕਾਸ ਆ ਜਿਹੜਾ ਕਿਹੜਾ ਕੀਤਾ, ਅੱਜ ਉਹ ਵਿਕਾਸ ਆ ਜਿਹੜਾ ਅਸੀਂ ਕੀ ਦਿਖਾਵਾਂਗੇ? ਸਾਢੇ 3 ਸਾਲਾਂ ਦੇ ਵਿੱਚ ਅਸੀਂ ਕਿਹੜਾ ਪੰਜਾਬ ਦੇ ਵਿੱਚ ਬਦਲਾਅ ਲੈ ਕੇ ਆਂਦਾ? ਇਸ ਕਰਕੇ ਮੈਨੂੰ ਘਰ ਦੇ ਵਿੱਚ ਡੱਕਿਆ ਕਿ ਉੱਥੇ ਇਹਨਾਂ ਨੇ ਆਪਦਾ ਝੂਠੀਆਂ ਅਫਵਾਹਾਂ ਜਿਹੜੀਆਂ ਪਿੰਡ ਦਾਰਾਪੁਰ ਦੇ ਵਿੱਚ ਫੈਲਾਉਣੀਆਂ, ਝੂਠਾ ਵਿਕਾਸ ਆ ਜਿਹੜਾ ਇਹਨਾਂ ਨੇ ਉੱਥੇ ਲੋਕਾਂ ਨੂੰ ਦਿਖਾਉਣਾ, ਜਿਹੜੇ ਵਿਕਾਊ ਮੀਡੀਆ, ਉਹ ਮੀਡੀਆ ਨੇ ਇਹਨਾਂ ਦਾ ਝੂਠਾ ਵਿਕਾਸ ਆ ਜਿਹੜਾ ਉੱਥੋਂ ਚਲਾਉਣਾ। ਇਸ ਕਰਕੇ ਮੈਨੂੰ ਘਰ ਦੇ ਵਿੱਚ ਡਿਟੇਨ ਕੀਤਾ ਗਿਆ ਕਿ ਇਹ ਬੰਦਾ ਆ ਕੇ ਉੱਥੇ ਰੌਲਾ ਨਾ ਪਾ ਸਕੇ, ਸਾਨੂੰ ਸਵਾਲ ਨਾ ਪੁੱਛ ਸਕੇ ਕਿ ਤੁਸੀਂ ਕੀ ਵਿਕਾਸ ਕੀਤਾ। ਇਸ ਕਰਕੇ ਰਾਤ ਦੇ 10 ਵਜੇ ਤੋਂ ਲੈ ਕੇ ਹੁਣ ਤੱਕ ਮੈਂ ਘਰ ਦੇ ਵਿੱਚ ਜਿਹੜਾ ਪੁਲਿਸ ਨੇ ਬੰਦ ਕੀਤਾ ਹੋਇਆ।